ਦੋਸਤੋ, ਮੋਹਰਾ ਨਸਲ ਦਾ ਮਾਲੀ ਤੇ ਮੇਰੇ ਜਿੰਨੀ ਹਾਈਟ ਆ, ਵੇਖ ਲਓ ਇਹ ਦੋਸਤੋ। ਤੇ ਪਿੱਛੋਂ ਦੇਖ ਸਕਦੇ ਦੋਸਤੋ, ਜਿਹੜੀ ਕੁਆਲਿਟੀ ਤੁਸੀਂ ਚੈੱਕ ਕਰਨੀ। ਬਾਹਰ ਤੋਰ ਲਓ ਮਾੜਾ ਜਿਹਾ। ਤੇ ਤੁਹਾਨੂੰ ਗੇੜਾ ਦਵਾ ਕੇ ਦਿਖਾਉਣੇ ਆ। ਤੇ ਮੁੰਡੇ ਨੂੰ ਆਨੇ ਲੱਗੇ ਉਹ ਮਾਲੀ ਦੇ ਤੇ ਕੱਦ ਦਾ ਪਤਾ ਲੱਗੂ। ਵੀਰ, ਲੱਗ ਗਿਆ ਸੀ ਮਾੜਾ ਜਿਹਾ ਕਰਾਂ। ਤੇ ਆ ਵੇਖਿਓ ਵੀਰ, ਕੱਦ ਮਾਲੀ ਦਾ ਵੇਖਿਓ। ਆ ਮੁੰਡੇ ਦੀ ਹਾਈਟ ਪੂਰੀ ਆ, ਹਾਈਟ ਆ। ਤੇ ਦੇਖ ਲਓ, ਮਾਲੀ ਫੇਰ ਵੀ ਉੱਚਾ ਜੋ। ਤੇ ਕੋਠੀ ਜਿੱਡਾ ਮਾਲੀ, ਕੋਠਾ ਵੀ ਨਾ, ਕੋਠੀ ਜਿੱਡਾ ਮਾਲੀ ਆ। ਤੇ ਫੇਸ ਕੁਆਲਿਟੀ ਦੇਖੋ ਦੋਸਤੋ, ਕਾਫੀ ਸ਼ਾਨਦਾਰ ਤੇ ਨਿੱਕਾ ਸਿੰਗ ਆ ਤੇ ਚੰਗਾ ਸੋਹਣਾ ਮਾਲੀ ਆ। ਤੇ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਖੂਬਸੂਰਤ ਮਾਲੀ। ਲੈ ਆਓ ਜੀ, ਤੇ ਕਰਦੇ ਇਹਨਾਂ ਦੇ ਮਾਲਕਾਂ ਨਾਲ ਗੱਲ। ਕੋਈ ਸ਼ੱਕ ਨਹੀਂ ਮਾਲੀ ਦੇ ਵਿੱਚ ਕੋਈ ਵੀ ਕੀ ਹੁੰਦਾ। ਤੇ ਡੱਬ ਵਾਲੀ ਮੰਡੀ ਦੇ ਵਿੱਚ ਆ। ਤੇ ਬਾਕੀ ਵੀਰ ਜੀ ਉਹਨਾਂ ਨਾਲ ਕਰਦੇ ਆ ਗੱਲ। ਤੇ ਆ ਵੀ
ਹਾਂਜੀ ਹਾਂਜੀ ਬਾਈ।
ਆਪਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਜੀ।
ਤੇ ਬਾਈ ਪਹਿਲੋਂ ਦੱਸ ਵੀ ਇਹ ਕਿਹੜਾ ਸੀਮਨ ਕਿਹਦਾ ਹੈ?
ਇਹ ਬਾਈ ਯੋਗਰਾਜ ਦਾ ਜੀ।
ਲਓ ਦੋਸਤੋ, ਯੋਗਰਾਜ ਦਾ ਕੱਟਾ ਜੋ।
ਯੋਗਰਾਜ ਦਾ ਭਾਈ ਹੈ ਜੀ।
ਯੋਗਰਾਜ ਦਾ ਭਰਾ ਹੈ?
ਯੋਗਰਾਜ ਦਾ ਜੀ ਪੁੱਤ ਹੈ ਜੀ, ਯੁਵਰਾਜ ਦਾ ਪੁੱਤ ਭਰਾ ਹੈ।
ਅੱਛਾ, ਯੋਗਰਾਜ ਦਾ ਯੋਗਰਾਜ ਦਾ ਪੁੱਤ ਆ ਤੇ ਜੁਗਰਾਜ ਦਾ ਭਰਾ ਹੈ।
ਪੁੱਤ ਹੈ ਜੀ।
ਕਿੰਨੇ ਚਿਰ ਦਾ ਜੀ?
ਪੰਜ ਸਾਲਾਂ ਦਾ ਜੀ।
ਪੰਜ ਸਾਲ ਦਾ ਜੀ। ਦੇਖ ਸਕਦੇ ਫੇਸ ਕੁਆਲਿਟੀ ਤੇ ਕੱਦ ਕਾਠ ਦਾ ਦੱਸਣ ਦੀ ਲੋੜ ਨਹੀਂ, ਮੈਂ ਕੀ ਦੱਸਾਂ। ਉਹ ਵੀਰ ਵੇਖ ਲਓ ਪਿੱਛੇ ਖਲੋਤਾ, ਮਾੜਾ ਜਿਹਾ ਦੀਦਾ ਜੋ ਪੱਗ ਬੰਨੀ ਹੈ ਜੀ ਉਹਨੇ। ਤੇ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਵੀਰੇ ਕੋਈ ਆਪਣੀ ਡਿਮਾਂਡ ਨਹੀਂ, ਆਪਾਂ ਤਾਂ ਪ੍ਰਦਰਸ਼ਨੀ ਵਾਸਤੇ ਲੈ ਕੇ ਆਏ ਹਾਂ ਜੀ।
ਪ੍ਰਦਰਸ਼ਨੀ ਵਾਸਤੇ ਡਿਮਾਂਡ ਵੀਰ ਦੀ ਕੋਈ ਨਹੀਂ, ਪ੍ਰਦਰਸ਼ਨੀ ਆ।
ਹਾਂਜੀ।
ਤੇ ਸੀਮਨ ਵੀਰ ਜੀ ਮਿਲ ਜਾਂਦਾ ਇਹਦਾ?
ਨਹੀਂ ਜੀ, ਆਪਾਂ ਬਸ।
ਕੀ ਨਾਂ ਰੱਖਿਆ ਜੀ ਇਹਦਾ?
ਨਾਮ ਨਹੀਂ ਰੱਖਿਆ ਜੀ।
ਨਾਮ ਨਹੀਂ ਰੱਖਿਆ, ਨਾਮ ਨਹੀਂ ਰੱਖਿਆ। ਲਓ ਜੀ, ਯੋਗਰਾਜ ਦਾ ਪੁੱਤ ਤੇ ਜੁਗਰਾਜ ਦਾ ਭਰਾ ਜੋ, ਤੇ ਕਾਫੀ ਸੋਹਣਾ ਮਾਲੀ ਹੈ। ਤੇ ਜੇ ਕੋਈ ਗੱਲਬਾਤ ਕਰਨੀ ਹੋਵੇ, ਨੰਬਰ
ਨੜਿਨਵੇਂ ਨੌ ਸੌ ਚੌਂਹਠ ਚਾਲੀ ਪੰਜ ਸੌ ਨੌ ਜੀ।
ਫੇਰ ਦੱਸ ਦਿਓ ਜੀ।
ਨੜਿਨਵੇਂ ਨੌ ਸੌ ਚੌਂਹਠ ਚਾਲੀ ਪੰਜ ਸੌ ਨੌ ਜੀ।
ਠੀਕ ਹੈ ਦੋਸਤੋ, ਵੇਖ ਸਕਦੇ ਕਾਫੀ ਸ਼ਾਨਦਾਰ ਮਾਲੀ ਹੈ ਜੀ।